ਅਹ ਕੀ ਗੱਲ ਹੋਈ ਆ ਇਹਦਾ ਲੱਗਦਾ ਬਾਦਸ਼ਾ ਬੱਗੇ ਵਾਲੀ ਪੱਤੀ ਆ ਤੇ ਬਸ ਇੱਥੇ ਇਹੋ ਜਿਹੀ ਦਵਾਈ ਉਹਥੋਂ ਲਿਆ ਕੇ ਸੈਂਟਰ ਦੇ ਵਿੱਚ ਉਹਦੇ ਬਸ ਜਿਹੜੇ ਕੋ ਹੈ ਗਈ ਆ ਜਿਹਦੀ ਕੋਈ ਕਾਫੀ ਬਣੀ ਆ ਉਹ ਦੂਜੇ ਕੋ ਲੈ ਕੇ ਲਾਈ ਜਾਂਦਾ ਬਸ ਇਹੋ ਕੰਮ ਸਾਰੀ ਦਿਹਾੜੀ ਫਿਰ ਕਿਸੇ ਦੀ ਇਹਨਾਂ ਨੇ ਕੋਈ ਬੱਚਾ ਨਹੀਂ ਵੇਖਣਾ ਵੀ ਬਿਆਰ ਬੱਚਿਆਂ ਦੇ ਅਸਰ ਪਾਊਗਾ ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਪੈਂਟਾ ਲਾ ਕੇ ਤੁਸੀਂ ਉੱਚ ਅਧਿਕਾਰੀ ਨੂੰ ਇਸ ਬਾਰੇ ਕਦੀ ਕੰਪਲੇਨ ਨਹੀਂ ਪਾਜੀ ਕਰਨ ਕੁਆੜੀਏ ਨੇ ਆਣ ਕੇ ਬੜੀ ਭੱਜ ਦੌੜ ਕੀਤੀ ਆ ਉਹ ਬੜੀ ਇਹਨਾਂ ਨੂੰ ਮਾਰਕੁੱਟ ਵੀ ਕੀਤੀ ਆ ਪਰ ਉਹਨਾਂ ਤੇ ਕੋਈ ਅਸਰ ਨਹੀਂ ਹੈਗਾ ਕਿਸੇ ਦਾ ਹਾਂਜੀ ਹੋਣ ਦਿਆ ਆ ਉਹਨਾਂ ਦੀ ਇਹ ਆਪਣੀ ਜ਼ਿੰਦਗੀ ਤੇ ਖਰਾਬ ਕੀਤੀ ਕੀਤੀ ਉਹਨਾਂ ਦੀ ਵੀ ਕਰਨ ਦੇ ਹੁਣ ਸਰਕਾਰ ਨੂੰ ਕੀ ਮੰਗ ਕਰਦੇ ਸਰਕਾਰ ਨੂੰ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ ਇਹਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ 40 50 ਇੱਥੇ ਇਕੱਠੇ ਹੁੰਦੇ ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ ਸਾਡੀ ਮਾਂ ਮਾਂ ਜਾਣ ਦੀ ਹੋ ਜਾਂ ਸਾਡੀ ਘਰ ਦੀ ਜਾਣ ਦੀ ਹੋਗੀ ਉਹਨਾਂ ਇਹਨਾਂ ਗੱਲਾਂ ਨੂੰ ਮਤਲਬ ਹੀ ਕੋਈ ਨਹੀਂ ਜਿਹੜਾ ਨਸ਼ਾ ਕਰਨ ਦੇ ਸਾਡੇ ਆਪਣੇ ਬੱਚੇ ਵਿੱਚ ਖੋਦੇ ਜਾਂਦੇ ਨੇ ਨਸ਼ੇੜੀ ਨਸ਼ੇ ਡੀਏਟੂ ਕੇ ਲਾਂਦੇ ਅੱਜ ਤੁਹਾਡੇ ਕੋਲੋਂ ਕਾਰਵਾਈ ਕੀਤੀ ਗਈ ਕਿ ਕਿੰਨੇ ਬੰਦੇ ਫੜੇ ਗਏ ਜੀ ਅੱਜ ਸਵੇਰ ਦਾ ਇਹ ਪ੍ਰੋਸੈਸ ਚੱਲਣ ਦੇ ਐਕਚੁਅਲੀ ਪਬਲਿਕ ਵਿੱਚ ਕਾਫੀ ਇਸ ਚੀਜ਼ ਦਾ ਰੂਹ ਸੀਗਾ ਇੱਥੇ ਗਰਾਊਂਡ ਦੇ ਸਾਈਡ ਮੜੀਆਂ ਵਾਲੀ ਸਾਈਡ ਤੇ ਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ ਤੇ ਵੀ ਇਹਨਾਂ ਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ ਕਾਫੀ ਜਿਹੜੇ ਇਹਦੇ ਬੰਦੇ ਆਪਾਂ ਲਿਆਂਦੇ ਸੀਗੇ ਇਹ ਕੀ ਕਰਦੇ ਨੇ ਕਿ ਟੀਕੇ ਦੀ ਇਥੋਂ ਗੋਲੀ ਲੈ ਕੇ ਉਹਦਾ ਟੀਕਾ ਲੈਣ ਲਾਉਂਦੇ ਆ ਆਪਣੇ ਹਸਪੀਟਲ ਵਾਲੀ ਗੋਲੀ ਦਾ ਔਰ ਉਹਦੇ ਨਾਲ ਕੀ ਹੈ ਕਿ ਆਮ ਜਨਤਾ ਦੇ ਵਿੱਚ ਇਸ ਚੀਜ਼ ਦੀ ਰਹਿਸ਼ਤ ਆ ਔਰ ਜਿਹੜੇ ਨਸ਼ੇੜੀ ਨੇ ਇਹ ਕਾਫੀ ਤਦਾਦ ਚ ਆਪਣੇ ਏਰੀਏ ਦੇ ਤੇ ਕੁਝ ਘਟਨੇ ਕਾਬ ਦੂਜੇ ਏਰੀਏ ਦੇ ਜਿਹੜੇ ਨਸ਼ੇੜੀ ਸੀਗੇ ਉਹ ਵੀ ਲਿਆ ਕੇ ਇੱਥੇ ਉਹਨਾਂ ਨੂੰ ਅੱਜ ਪੁੱਛਗਿੱਛ ਕੀਤੀ ਗਈ ਆ ਸਵੇਰੇ ਵੀ ਜਦੋਂ ਮੈਡਮ ਨੇ ਗੋਲੀ ਦਿੱਤੀ ਸੀ ਅਸੀਂ ਉੱਥੇ ਟੀਮ ਆਪਣੀ ਲੈ ਕੇ ਗਏ ਸੀ ਤੇ ਹਸਪੀਟਲ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਗੋਲੀ ਐਦਾਂ ਨਹੀਂ ਦੇਣੀ ਔਰ ਜਿਹੜੀ ਵੀ ਇਹ ਇੱਥੇ ਖਾ ਕੇ ਫੇਰੀ ਜਾਣ ਕਿਉਂਕਿ ਇਹਨੂੰ ਮਿਸਯੂਜ਼ ਕਰਦੇ ਨੇ ਉਹਦੇ ਨਾਲ ਇਹ ਆ ਕਿ ਆਮ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਅਨਸਰਵਾਂ ਦਾ ਮਾੜਾ ਅਸਰ ਜਾਂਦਾ ਹੈ ਸਰ ਕਿੰਨੇ ਕ ਬੰਦੇ ਅੱਜ ਤੁਸੀਂ ਤੁਹਾਡੇ ਕੋਲ ਅਰੈਸਟ ਕੀਤੇ ਇਹਦੇ ਵਿੱਚ ਜਿਹੜੇ ਤੇ ਇਨੋਸੈਂਟ ਸੀਗੇ ਉਹਨਾਂ ਨੂੰ ਆਪਾਂ ਪੁਸ਼ਕਿਸ਼ ਕਰਕੇ ਸਾਡੇ ਤੋਂ ਛੱਡ ਦਿੱਤਾ ਹੈ ਜਿਹੜੇ ਕੋਈ 3-4 4 ਕ ਬੰਦੇ ਜਿਹੜੇ ਆ ਉਹ ਸਾਡੇ ਕੋਲ ਉਹਨਾਂ ਦੀ ਤਫਤੀਸ਼ ਚੱਲਣ ਢਈ ਹੈ ਜੋ ਵੀ ਬਣਦੀ ਕਾਰਵਾਈ ਹੋਕਰਾਂਗੇ ਇਹ ਨੇੜੇ-ਨੇੜੇ ਕੁਝ ਪਿੰਡਾਂ ਦੇ ਆ ਕੁਝ ਲੋਕਲ ਆ ਜਿਹੜੇ ਤੇ ਨਸ਼ਾ ਕਰਦੇ ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਹੈ ਪਬਲਿਕ ਦੀ ਪੁਸ਼ਕਿਸ਼ ਤੇ ਉਹਨਾਂ ਤੇ ਤੇ ਕਾਰਵਾਈ ਹੋਊਗੀ ਜਿਹੜੇ ਬੰਦੇ ਨਿਹਾਕ ਹੋਣਗੇ ਉਹ ਵੀ ਪੁਸ਼ਕਿਸ਼ ਤੋਂ ਬਾਅਦ ਤਫ਼ਤੀਸ਼ ਤੋਂ ਬਾਅਦ ਜਿਹੜਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊ। ਸਿਰਫ ਅਜੇ ਤੱਕ ਤੇ ਕੋਈ ਜੀ ਕੈਮਿਸਟ ਵਾਲੀ ਤੇ ਕੋਈ ਗੱਲਬਾਤ ਸਾਹਮਣੇ ਆਈ ਨਹੀਂ। ਫਿਰ ਵੀ ਸ਼ਾਰਟ ਪੀਰੀਅਡ ਆ। ਉਹਨਾਂ ਤੇ ਵੀ ਆਪਾਂ ਪੂਰਾ ਸਕੰਝਾ ਕਿਸਾਂ। ਹਾਂ ਜੀ ਹਾਂ ਜੀ ਹਾਂ ਜੀ ਇਹ ਗੱਲ ਸਾਹਮਣੇ ਆਈ ਆ। ਰਾਤੀ ਇੱਕ ਮੂਵੀ ਵੀ ਵਾਇਰਲ ਹੋਈ ਸੀਗੀ। ਉਥੇ ਤੋਂ ਵੀ ਆਪਾਂ ਅਮੀਰ ਹੋਏ ਆ। ਔਰ ਮੈਂ 2 ਦਿਨ ਤੋਂ ਇਹ ਚਾਰਜ ਲਿਆ ਆ ਵੇਰਕੇ ਠਾੜੇ ਦਾ ਅਗਲੇ 5-7 ਦਿਨਾਂ ਦੇ ਵਿੱਚ ਬਿਲਕੁਲ ਸਫਾਈ ਕਰ ਦਿੱਤੀ ਸਰ ਬਾਕੀ ਨੂੰ ਮੈਨੂੰ ਕੀ ਮੈਸੇਜ ਦੇਣਾ ਚਾਹੁੰਦਾ ਜਿਹੜੇ ਆ ਵੇਖਦੇ ਹੋ ਵੀਡੀਓ ਨੂੰ ਕੀ ਮੈਸੇਜ ਦੇਣਾ ਮਾੜੇ ਅਨਸਰਾਂ ਨੂੰ ਚਾਹੀਦਾ ਹੈ ਕਿ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਹੁਣ ਜੀ ਹਰਕਤ ਹੋਈ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਉਹਦੇ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ ਔਰ ਅੱਗੇ ਜਿਹੜੇ ਆ ਇਹ ਸੁਚੇਤ ਰਹਿਣ ਔਰ ਆਪਣੇ ਆਪ ਨੂੰ ਚੰਗੇ ਨਾਗਰਿਕ ਬਣਾ ਕੇ ਔਰ ਚੰਗੀ ਜਿਹੜੀ ਜੀਵਨ ਜੀਉਣ ਔਰ ਦੂਜਿਆਂ ਨੂੰ ਵੀ ਇਹ ਸੇਧ ਮਿਲ ਸਕੇ ਸਰੇ ਨਾ ਇਹ ਵੀ ਚੀਜ਼ ਸਾਹਮਣੇ ਆਊਗੀ ਉਹ ਜਿਹੜੇ ਉਹ ਇਹ ਸਾਡੀ పార్ਟ ਆਫ ਇਨਵੈਸਟੀਗੇਸ਼ਨ ਆ ਉਹ ਸਾਹਮਣੇ ਲੈ ਦਿੱਤੀ ਜਾ